ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਆਏ Malwa college Bondali Samrala ਤੇ ਬੀਏ ਦੀ ਡਿਗਰੀ ਪਈ ਸੀ ਆਪਣੀ ਪੈਂਡਿੰਗ, ਦੋ ਹਜ਼ਾਰ ਵੀਹ ਚ ਕੀਤੀ ਸੀਗੀ। ਸੁੱਖ ਨਾਲ ਅੱਜ ਫੋਨ ਆਇਆ, ਮਤਲਬ ਕੱਲ੍ਹ ਫੋਨ ਆਇਆ ਸੀ, ਕਹਿੰਦੇ ਡਿਗਰੀ ਲੈ ਜਾਓ ਆਪਣੀ। ਪਹਿਲਾਂ ਪੈਸੇ ਪੂਸੇ ਮੰਗਦੇ ਸੀ, ਪੈਸਿਆਂ ਦਾ ਖਾਸ ਚੱਕਰ ਪਿਆ ਸੀਗਾ, ਫੀਸਾਂ ਫੂਸਾਂ ਅੜ ਗਈਆਂ ਸੀ ਐਸਸੀ ਦੇ ਕਰਕੇ। ਤੇ ਫਾਈਨਲੀ ਹੁਣ ਆਏ ਆਪਾਂ ਅੱਜ ਡਿਗਰੀ ਲੈਣ। ਦੇਖਦੇ ਹੁਣ ਆਪਾਂ ਨੂੰ ਡਿਗਰੀ ਕਰ ਦਿੰਦੇ ਨੇ ਇਹ। ਜਾ ਕੇ ਮਿਲਦੇ ਹਾਂ, ਮਿਲਣ ਦੇ ਬਾਅਦ ਪਤਾ ਕਰਦੇ ਹਾਂ ਕੀ ਕਹਿੰਦੇ ਨੇ। ਇਹ ਮੇਰਾ Malwa college, ਜਿੱਥੇ ਮੈਂ ਦੋ ਹਜ਼ਾਰ ਸਤਾਰਾਂ ਤੋਂ ਬੀਏ ਕੀਤੀ ਵੀਹ ਤੱਕ, ਤੇ ਦੋ ਸਾਲ ਦਾ ਗੈਪ ਆ ਕੇ ਫਿਰ ਐਮਏ ਕੀਤੀ, ਜਿਹਦਾ ਪੇਪਰ ਹੁਣ ਕੇ ਦੇ ਕੇ ਗਏ, ਤੁਹਾਨੂੰ ਪਤਾ ਹੀ ਹੈ। ਥੋੜ੍ਹਾ ਜਿਹਾ ਅੰਦਰ ਜਾ ਕੇ ਦਿਖਾਉਂਦੇ ਹਾਂ। ਆਹ ਆਪਣਾ ਝੋਟਾ ਖੜਾ, ਧੁੱਪੇ ਹੀ ਖੜਾਤਾ ਪਤੰਦਰਾਂ ਨੇ, ਚੱਲ ਕੋਈ ਚੱਕਰ ਨਹੀਂ। ਆਹ Malwa college, ਮੈਂ ਲੱਗਿਆ ਹੋਇਆ ਬਲੌਗ ਬਣਾਉਣ ਹਜੇ। ਉਹ ਮੇਰੇ ਨਾਲ ਦੇ ਚੋਬਰ ਬੈਠੇ ਨੇ ਦੋ, ਇੱਕ ਉਹ ਬੈਠਾ ਫੋਨ ਦੇ ਵਿੱਚ ਗੁੜ ਜਾਂਦਾ ਆ। ਇੱਥੇ ਅਸੀਂ ਫੀਸਾਂ ਭਰਾਉਂਦੇ ਰਹੇ ਲਾਈਨਾਂ 'ਤੇ ਖੜ੍ਹ ਖੜ੍ਹ ਕੇ। ਮਾਰ ਲੱਗਾ ਪੁੱਠੇ ਸਿੱਧੇ ਹੱਥ। ਉਹ ਕੰਟੀਨ ਆ ਸਾਡੀ, ਕੰਟੀਨ ਬੰਦ ਹੋ ਗਈ ਹੁਣ। ਲਵੇ ਆ ਕੇ ਦਿਖਾਉਂਦੇ ਆ ਤੈਨੂੰ, ਦਿਖਾਈ ਕਿਹੜੇ ਲੱਛਣ ਦਿਖਾਉਣੇ ਆ ਤੈਂ। ਹਾਂ ਵੀ ਚੋਬਰਾ, ਕੀ ਕਰਨਾ ਆ?
ਆਹੀ ਵਾਲੀ ਹੋ ਗਈ ਨੀ ਛੱਡ ਕੇ ਰੋਂਦਾ ਯਾਰ ਪਿਆਰਾ।
ਇਹ ਲੈਦਾ ਰੋਣ ਤੇ ਲੱਗਿਆ ਹੁੰਦਾ। ਡਿਗਰੀ ਮਿਲ ਗਈ?
ਹਾਂ ਵੀਰੇ, ਡਿਗਰੀ ਮਿਲ ਗਈ, ਬਸ ਇਹਨਾਂ ਵਾਲਾ ਇਕਤਾਲੀ ਲੱਖ ਰੁਪਏ ਮੈਨੂੰ ਉਹ ਦਿੱਤਾ ਜਾਵੇ, ਤੇ ਜੇ ਮੈਨੂੰ ਲੱਖ ਵੀ ਦੇਣ ਮੈਂ ਤਾਂ ਵੀ ਆਪਣਾ ਮੂੰਹ ਬੰਦ ਕਰ ਸਕਦਾ, ਕੋਈ ਮੈਨੂੰ ਪ੍ਰੋਬਲਮ ਨਹੀਂ।
ਲੈ ਬਈ
ਠੀਕ ਹੈ, ਮੇਰੇ ਯਾਰਾਂ ਨੂੰ ਦਸ ਦਸ ਵੀਹ ਵੀਹ ਹਜ਼ਾਰ ਰੁਪਏ ਦੇ ਕੇ ਇਹਨਾਂ ਦਾ ਮੂੰਹ ਬੰਦ ਕੀਤਾ ਜਾਵੇ।
ਸਾਲਿਆ, ਮਤਲਬ ਪੈਸੇ ਦੇ ਖੜੇ ਹੋ ਜਾ ਉੱਧਰ। ਇੱਥੇ ਅਸੀਂ ਲੋਕਾਂ ਨੂੰ ਮੋਟੀਵੇਟ ਕਰਦੇ ਫਿਰਦੇ ਆ। ਚੱਲ ਕੋਈ ਨਹੀਂ, ਐਂ ਤਾਂ ਕਰ ਲਾਂਗੇ ਅੱਧੇ ਅੱਧੇ। ਲੈ ਵੀ ਮਿੱਤਰ, ਇੱਥੋਂ ਪੀਂਦੇ ਹੁੰਦੇ ਸੀ ਪਾਣੀ। ਆ ਨੋਟਿਸ ਬੋਰਡ, ਹੁਣ ਤਾਂ ਲਗਭਗ ਬੰਦ ਆ ਕਾਲਜ ਇਹ। ਤੇ ਆ Malwa college, ਉਹ ਉੱਥੇ ਸਾਹਮਣੇ ਪੇਪਰ ਉੱਪਰ ਹੁੰਦੇ ਸੀ, ਆਡੀਟੋਰੀਅਮ ਆ, ਪ੍ਰਿੰਸੀਪਲ ਰੂਮ ਵਗੈਰਾ, ਬਾਕੀ ਆਫਿਸ ਤੇ। ਹੁਣ ਆਪਾਂ ਹਜੇ ਜਾ ਕੇ ਮਿਲੀਏ ਉਹਨਾਂ ਨੂੰ, ਫਿਰ ਦੇਖਦੇ ਕੀ ਕਹਿੰਦੇ ਨੇ। ਮੇਰੀ ਪੈਂਡਿੰਗ ਆ, ਬਾਕੀ ਇਹਨਾਂ ਨੂੰ ਤਾਂ ਚੋਬਰਾਂ ਨੂੰ ਮਿਲ ਗਈ ਡਿਗਰੀ, ਇਹ ਕੱਲ੍ਹ ਲੈ ਗਏ ਸੀਗੇ, ਮੈਂ ਲੈ ਕੇ ਆਉਣਾ ਡਿਗਰੀ ਆ ਕੇ। ਤਾਂ ਮਿੱਤਰੋ, ਆਹ ਕਾਲਜ ਦਾ ਸਭ ਨਾਲੋਂ ਵੱਡਾ ਦਰਖਤ ਹਾਈਟ ਦੇ ਵਿੱਚ। ਹੁਣ ਆਪਾਂ ਬੈਠਦੇ ਹਾਂ ਹਜੇ ਪਾਰਕ 'ਚ, ਤੇ ਗਏ ਸੀਗੇ ਡਿਗਰੀ ਲੈਣ, ਉਹ ਕਹਿੰਦੇ ਕਹਿੰਦੇ ਵੀ ਰੁਕ ਜਾਓ, ਪੇਪਰ ਚੱਲ ਰਿਹਾ, ਘੰਟਾ ਰੁਕ ਕੇ ਕਰਾਂਗੇ। ਹਜੇ ਚੋਬਰਾਂ ਨੂੰ ਮਿਲਦੇ ਆ, ਦੇਖ ਬੈਠੇ ਕਿਵੇਂ, ਪਤਾ ਨਹੀਂ ਕਿਉਂ ਇਕੱਲੇ ਇਕੱਲੇ ਬੈਠ ਕੇ, ਮੈਨੂੰ ਲੱਗਦਾ ਲੜ ਲੁੜ ਪਏ ਇੱਕ ਦੂਜੇ ਨਾਲ, ਪਤਾ ਨਹੀਂ ਫੋਨ 'ਚ ਜ਼ਿਆਦਾ ਵਿਅਸਤ ਨੇ। ਚੱਲ ਭਾਈ, ਮੈਨੂੰ ਲੱਗਦਾ ਕੋਈ ਚੱਕਰ ਮੈਨੂੰ ਡੂੰਘਾ ਲੱਗਦਾ। ਆਪਾਂ ਇਹ ਪਤਾ ਨਹੀਂ ਰਾਂਝੇ ਰੂੰਝੇ ਵਾਲੀ ਗੱਲ ਕਰ ਰਹੇ ਆਪਾਂ, ਮਿਲ ਕੇ ਆਪਾਂ ਤਾਂ ਪਰਾਂ ਬੈਠੀਏ। ਕਿਵੇਂ ਮੁੰਡਿਆ, ਕਿਵੇਂ ਸ਼ਰਮਾ ਗਿਆ ਮੈਨੂੰ ਲੱਗਦਾ। ਤੇ ਕਾਹ ਬੈਠਾ ਮੇਰਾ ਵੀਰ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਉਹ ਗੁੱਲੂ ਫੋਨ ਕਰ ਰਿਹਾ ਵਿੱਚ। ਚਲੋ ਮਿਲ ਲਿਆ।
ਬਾਬੂ ਵੇਲਾ ਮਾਰੀ ਇੱਕ ਮਹਾਨ ਸ਼ਖਸੀਅਤ
ਇਹਦਾ ਤਾਂ ਕੀ ਕਹਿਣੇ, ਤੁਰਦਾ ਵੀ ਆਇਆ, ਕਹਿੰਦਾ ਪਰਾਂ ਪਰਾਂ ਡੇਢ ਸੌ ਬੰਦਾ ਇਕੱਠੇ ਤੁਰਿਆ ਆਉਂਦਾ।
ਧਰਤੀ ਪਰ
ਧਰਤੀ ਕੰਬ ਰਹੀ ਆ। ਯਾਰ ਤੁਰਦਾ ਯਾਰ
ਐਡਾ ਡੇਢ ਸੌ ਬੰਦਾ ਤੁਰਿਆ ਆਉਂਦਾ ਮੇਰੇ ਵੀਰੋ।
ਪਰਾਂ ਨੂੰ ਹੋ ਜਾਓ।
ਇਹ ਮਾੜਾ ਠੇਕਾ
ਮੈਨੂੰ ਇਹ ਦੱਸ ਵੀ ਕਦ ਹੋਇਆ।
ਆਹ ਦੇ ਧਮਕਾ ਜਾ ਇਹਨਾਂ ਦੇ ਲੱਛਣ ਦੇਖੋ। ਆਈ ਮਿੱਤਰੋ, ਆਪਾਂ ਨੂੰ ਹਾਕ ਪੈ ਗਈ ਡਿਗਰੀ ਲਈ। ਉਹ ਮਾਤਾ ਸ਼੍ਰੀ ਖੜੇ, ਕਹਿੰਦੇ ਡਿਗਰੀ ਲਾਇਓ ਜਾ ਕੇ, ਆਪਾਂ ਡਿਗਰੀ ਲਈਏ ਹੁਣ।
ਨਹੀਂ
ਲਓ ਜੀ ਮਿੱਤਰੋ, ਆਪਾਂ ਚੱਲੀਏ ਹੁਣ ਡਿਗਰੀ ਲੈਣ। ਮਸਾਂ ਹਾਕ ਪਈ ਆ, ਅੰਦਰ ਗਿਆ ਹੋਇਆ ਇੱਕ ਬੰਦਾ, ਉਹਦੇ ਬਾਅਦ ਆਪਣੀ ਵਾਰੀ ਆ। ਅੱਜ ਲਈਏ ਡਿਗਰੀ, ਇੱਥੇ ਜਾਣਾ ਅੰਦਰ। ਆਪਾਂ ਹੁਣ ਇੱਥੇ ਬੈਠ ਕੇ ਕਰਦੇ ਹਾਂ ਵੇਟ। ਲਓ ਜੀ ਮਿੱਤਰੋ,
ਯਾਰ, ਨਹੀਂ ਡਿਗਰੀਆਂ ਵਾਲੇ ਹੋ ਗਏ ਹੈ।
ਡਿਗਰੀ ਲਿਆਂਦੀ ਅੱਜ ਸੁੱਖ ਨਾਲ। ਪਹਿਲੀ ਵਾਰ ਡਿਗਰੀ ਫੜੀ ਆ ਇੰਨੇ ਸਾਲਾਂ ਦੇ ਲੱਗੇ ਆ। ਆ ਕੀ ਨੇ ਡੀਐਮਸੀ ਪੰਜਵੇਂ ਛੇਵੇਂ ਦਾ।
ਆਹ ਤਾਂ ਖਾਸਾ ਡੀਐਮਸੀ ਲਈ ਫਿਰਦਾ ਆ ਵੀ ਦਿਖਾ ਦਿੰਦਾ। ਆ ਕੇਸ ਆ ਕੇਸ ਕਰਨਾ
ਲੈ ਡੀਐਮਸੀ ਡੀਐਮਸੀ ਆ। ਹੁਣ ਜਿਹੜਾ ਮੇਨ ਘਪਲਾ ਕਰਨਾ ਬਾਅਦ ਚ, ਘਪਲਾ ਕਾਹਨੂੰ, ਹੱਕ ਲਈ ਲੜਨਾ। ਸੁੱਖ ਨਾਲ ਆਪਾਂ ਨੂੰ ਡਿਗਰੀ ਮਿਲ ਗਈ। ਕਿੰਨੇ ਸਾਲਾਂ ਬਾਅਦ ਮਿਲੀ ਹੈ? ਪੰਜ ਪੰਜ ਸਾਲਾਂ ਬਾਅਦ ਡਿਗਰੀ ਮਿਲ ਗਈ ਸੁੱਖ ਨਾਲ।
ਤਿੰਨ ਚਾਰ ਪੰਜ ਸਾਲਾਂ
ਚਲੋ ਕੋਈ ਨਹੀਂ, ਇਹਨੂੰ ਵੀ ਹੁਣ ਸਾਂਭ ਕੇ ਰੱਖਦੇ ਆ ਬਾਕੀ ਕਾਗਜ਼ਾਂ। ਮਿੱਤਰੋ, ਉਹ ਚੱਕਣ ਚੱਲਿਆ ਮੋਟਰਸਾਈਕਲ ਮੁੰਡਾ malwa college. ਆਪਾਂ ਨੂੰ ਆ ਡਿਗਰੀ ਮਿਲ ਗਈ ਸੁੱਖ ਨਾਲ। ਹੁਣ ਆਪਾਂ ਚੱਲੀਏ ਘਰ ਨੂੰ, ਘਰੇ ਆ ਕੇ ਦੇਖੀਏ, ਉਹਦਾ ਆਪਾਂ ਚੱਲੀਏ ਦੁਬਾਰਾ chandigarh। ਆਹ ਦੇ ਮੁੰਡਾ ਲੱਗਣ ਲੱਗ, ਇਹਨੂੰ ਵੀ ਭੇਜਣਾ chandigarh ਜ਼ਰੂਰ।
ਮੈਂ ਵੀ ਜਾਣਾ chandigarh ਬਸ ਆਹੀ ਯਾਰ ਆ ਮੇਰਾ ਮਹੀਨਾ ਲੰਘ ਜਾਵੇ।
ਹੁਣ ਆਪਾਂ ਚੱਲੀਏ ਬਾਹਰਾਂ ਨੂੰ। ਇਹਦੇ ਨਾਲ ਜਾ ਹੋਏ ਨੇ ਵੈਸੇ, ਪੰਜ ਸੱਤ ਸਾਲ ਖਰਾਬ ਕਰਤੇ, ਪੈਸਾ ਖਰਾਬ ਕਰਤਾ, ਟਾਈਮ ਖਰਾਬ ਕਰਤਾ। ਇਹਦੀ ਵੈਲਿਊ ਦੇਖਦੇ ਹੁਣ ਫਿਊਚਰ 'ਚ ਪੈਂਦੀ ਹੈ ਕਿ ਨਹੀਂ। ਬਾਕੀ ਤੁਸੀਂ ਦੱਸਿਓ ਤੁਹਾਡੀਆਂ ਡਿਗਰੀਆਂ ਦੀ ਕਿੰਨੀ ਕੁ ਵੈਲਿਊ ਪਈ ਹੈ। ਘਰ ਰੱਦੀ ਦੇ ਭਾਅ ਔਖਣੇ ਪਈਆਂ ਨੇ ਫਿਰ, ਫਾਈਲਾਂ 'ਚ ਬੰਦ ਹੋਈਆਂ। ਉਹ ਆ ਗਏ ਵਿੱਚ ਮੇਰੇ ਵੀਰ। ਦਿਨ 'ਚ ਲਾਈਟ ਲਾਈ ਆਉਂਦੇ ਨੇ ਨੇਰੂ, ਚੱਲ ਕੋਈ ਨਹੀਂ, ਬਾਅਦ ਘੱਟ।
ਬਾਏ ਬਾਏ ਕਰ ਦੇ ਕਾਲਜ ਨੂੰ।